ਵੀ ਦੇਖੋ ਦੋਸਤੋ, ਲਾਈ ਆ ਸਬਜ਼ੀ ਮੁੰਡਿਆਂ ਨੇ। ਮਿਹਨਤ ਵਾਲਾ ਕੰਮ ਬਹੁਤ ਆ, ਪਰ ਫਲ ਚੱਕ ਵੀ ਲਿਆ ਚੱਪਣ ਕੱਦੂਆਂ ਨੇ। ਪੂਰਾ ਵਧੀਆ ਫਲ ਚੱਕੀ ਖੜਿਆ। ਬਹੁਤ ਮਿਹਨਤ ਤਾਂ ਬਹੁਤ ਹੁੰਦੀ ਹੈ ਸਬਜ਼ੀ ਤੇ। ਆ ਦੇਖੋ, ਕਾਗਜ਼ ਕੂਗਜ਼ ਪਹਿਲਾਂ ਤੜਕੇ ਵਿਚਾਰੇ ਆ ਕੇ ਇਕੱਠਾ ਕਰਦੇ, ਹੱਥ ਨੇ ਲੁਕੋ ਕੇ ਜਾਂਦੇ ਆ ਇਹਨਾਂ ਨੂੰ, ਸ਼ਿਮਲਾ ਮਿਰਚਾਂ ਨੂੰ। ਵਿੱਚ ਮਟਰ ਮੁਟਰ ਵੀ ਲਾਏ ਨੇ। ਦਵਾਈ ਦਵੂਈ ਬਹੁਤ ਮਹਿੰਗੀ ਹੈ, ਫੇਰ ਹੀ 2 ਰੁਪਏ ਵੱਟੇ ਜਾਂਦੇ ਨੇ। ਵਿੱਚ ਮਿਰਚ ਮਰ ਮਰ ਬਹੁਤ ਗਈ ਯਾਰ, ਹਨਾ। ਦੇਖਦੇ ਹਾਂ ਆਪਾਂ। ਆਹ ਦੇ ਚੱਪਣ ਕੱਦੂ ਕਿੱਡੇ ਕਿੱਡੇ ਕਰੀ ਖੜੇ ਆ। ਲੋਕਾਂ ਦੇ ਹਲੇ ਉਹ ਵੀ ਨਹੀਂ ਹੋਣ ਲੱਗੇ। ਇਹ ਹੁਣ ਪੰਜ ਚਾਰ ਦਿਨਾਂ ਨੂੰ ਫਲ ਪੂਰਾ ਚੱਕ ਲੈਣਗੇ। ਮਟਰ ਵੀ ਪੂਰਾ ਫਲ ਚੱਕੀ ਖੜੇ ਆ। ਦੇਖਦੇ ਆ ਮਟਰਾਂ 'ਚ ਚੱਲ ਕੇ ਆਪਾਂ। ਆਹ ਦੇਖੋ, ਇਹ ਲਾਇਆ 2 ਕਿੱਲੇ। ਕਿੱਲਾ ਉੱਧਰ ਲਾਇਆ ਪਰਲੇ ਪਾਸੇ, ਕਿੱਲਾ ਇੱਧਰ। ਆਹ ਦੇਖੋ ਮਟਰਾਂ ਦੇ ਬੂਝੇ, ਮਟਰਾਂ ਦੀ ਬੱਲ ਬਹੁਤ ਸੋਹਣੀ ਆ। ਦੇਖ, ਫਲ ਬਸ ਤਿਆਰੀਆਂ ਨੇ ਹੁਣ ਮਟਰ ਦੀਆਂ। ਵਾਹਣ ਵੀ ਬਹੁਤ ਤਕੜਾ ਇਹ। ਤਕੜਾ ਵਾਹਣ 'ਚ ਹੀ ਹੁੰਦਾ ਅਸਲ। ਰੇਹ ਰੂ ਬਹੁਤ ਪੈਂਦੀ ਆ। ਰੇਹ ਤਾਂ ਗੱਪ ਵਾਂਗੂ ਹੀ ਸੁੱਟਦੇ ਆ। ਮੈਨੂੰ ਲੱਗਦਾ ਪਾ ਦਿੰਦੇ ਹੋਣਗੇ 15 15 ਬੋਰੀਆਂ। ਮੁੱਲ ਵਾਲਾ ਤਾਂ ਫਿਰ ਐਂ ਪੈਂਦੀ ਆ। ਦੇਖੋ, ਸ਼ਿਮਲਾ ਮਿਰਚ ਪੂਰੀਆਂ ਡੋਡੀਆਂ ਬਣਾਈ ਬੈਠੀ ਆ। ਬਸ ਹੁਣ ਇਹਦੀ ਤਿਆਰੀ ਹੈ। ਇਹ ਮੁੰਡੇ ਹਰੀਕੇ ਬੁਰਜੋਂ ਸਾਰੇ ਪੰਤੀ ਸਬਜ਼ੀ ਲਾਈ ਇਹਨਾਂ ਨੇ। ਵਿੱਚ ਹੀ ਮਟਰ ਹੈ, ਵਿੱਚ ਹੀ ਮਿਰਚਾਂ। ਮਿਹਨਤ ਬਹੁਤ ਹੈ ਗੱਲ ਕਰ। ਆ ਸਾਰਾ ਲਾ ਕੇ ਜਾਲ ਜੂਲ ਜਿਹਾ ਉੱਤੇ ਪਾ ਕੇ ਕੋਰੇ ਤੋਂ ਬਚਾ ਕੇ ਰੱਖਣੀਆਂ ਪੈਂਦੀਆਂ, ਮੀਂਹ ਕਣੀ ਤੋਂ। ਵਾਹਨ ਥੋੜਾ ਜਿਹਾ ਰੇਸਲਾ ਹੋਵੇ ਨਾ, ਫੇਰ ਵਧੀਆ ਹੁੰਦੀ ਆ। ਅਸਲ ਇਹ ਮਿੱਟੀ ਵਾਲੇ ਵਾਹਣਾਂ 'ਚ ਉੱਤਾ ਜਿਹਾ ਘੱਟ ਕਰਿਆ ਮਿਰਚ ਨੇ। ਵਿੱਚ ਵਿੱਚ ਤਾਂ ਵਧੀਆ ਹੋਈ ਖੜੀ ਆ। ਆ ਇੱਧਰ ਮਿਰਚ ਵਧੀਆ। ਜੇ ਚੱਲ ਪਏ ਤਾਂ 5-6 ਲੱਖ ਰੁਪਏ ਦੀ ਹੋ ਜਾਂਦੀ ਹੈ ਕਿੱਲੇ ਚੋਂ। ਰੇਟ ਊਟ ਆ ਜੇ, ਰੇਟ ਆਉਣ ਤੇ ਅਸਲ ਤਾਂ। ਆਹ ਦੇਖੋ, ਬਹੁਤ ਵਧੀਆ ਕੰਮ ਹੈ ਸਬਜ਼ੀ ਦਾ। ਮਿਹਨਤ ਨਾਲ ਹੀ ਹੁੰਦਾ। ਮਿਹਨਤ ਲਾ ਕਰਕੇ 2 ਰੁਪਏ ਕਮਾਏ ਜਾਂਦੇ ਆ। ਸਾਰੇ ਵਿਚਾਰੇ ਜਦੋਂ ਦੀ ਜੀਰੀ ਵੱਢੀ ਉਦੋਂ ਦੇ ਫਿਰਦੇ ਆ ਇਹ। ਆਹ ਦੇਖੋ, ਫੁੱਲ ਵੀ ਚੱਕ ਲਏ ਮਿਰਚਾਂ ਨੇ। ਬਸ ਉਹ ਤੋਂ ਬਾਅਦ ਇੱਕਦਮ ਹੀ ਲੱਗ ਜਾਣੀ। ਹੁਣ ਜੇ ਧੁੱਪਾਂ ਜਿਹੀਆਂ ਪੈਣ ਲੱਗ ਗਈਆਂ ਨਾ, ਫੇਰ ਮਿਰਚ ਵਧੀਆ ਹੋ ਜੂ। ਵਿੱਚ ਹੀ ਗੋਭੀ ਲਾਈ ਹੈ, ਚੱਲ ਗਰੀਬ ਬੰਦੇ ਦਾ ਟਾਈਮ ਪਾਸ ਹੋ ਜਾਂਦਾ ਵਧੀਆ।
ਆਹ ਮੰਡੀ ਮੁੰਡੀ ਤੇ ਵਿਕਦੀਆਂ ਅਸਲ ਤਾਂ ਇਹ। ਪਿੰਡਾਂ 'ਚ ਤਾਂ ਕਿਹੜਾ ਲੈਂਦਾ, ਬੋਲੀ ਬਾਲੀ ਤੇ ਵੇਚ ਕੇ ਆਉਂਦੇ ਆ। ਬੋਲੀ ਤੇ ਵੇਚ ਕੇ ਆਇਆ ਕਰਨਗੇ। ਇੱਕ ਕਿੱਲਾ ਉਹ ਲਾਇਆ ਇੱਧਰ ਪੂਰਾ ਕਿੱਲਾ ਆ, 2 ਕਿੱਲੇ ਸਬਜ਼ੀ ਹੈ ਪੂਰੀ ਆਪਣੇ ਗਵਾਂਢ 'ਚ, ਗਾਹਾਂ ਵਾਲੇ ਖੇਤ। ਆਪਣੇ ਇੱਧਰ ਉੱਠਾਂ ਵਾਲਾ ਖੇਤ ਵੱਜਦਾ ਸਾਡਾ ਇਹ। ਦੇਖੋ, ਬਹੁਤ ਵਧੀਆ ਮਿਹਨਤ ਕਰਦੇ ਆ ਮੁੰਡੇ, ਸਾਰਾ ਦਿਨ ਵਿੱਚ ਹੀ ਰਹਿੰਦੇ ਆ ਵਿਚਾਰੇ, ਤੜਕਿਓਂ ਲੈ ਕੇ ਆਥਣ ਤੱਕ, ਫੇਰ ਕਿਤੇ ਸਬਜ਼ੀ। ਆਹ ਸਫੈਦੇ ਪਤਾ ਨਹੀਂ ਕਦੋਂ ਦਾ ਲਾਇਆ ਸੀ, ਦੇਖੇ ਨਹੀਂ ਕਿਤੇ, ਭਾਵੇਂ ਵਿੱਚ ਐਡੇ ਹੋ ਗਏ। ਆਪਣੇ ਇੱਧਰ ਅੱਜ ਕਰਦੇ ਨੇ ਸਪਰੇਅ, ਉੱਧਰ ਆਪਾਂ ਕੱਲ੍ਹ ਕਰਤੀ ਸੀ, ਇੱਧਰ ਅੱਜ ਕਰਦੇ ਨੇ, ਬੰਦੇ ਉਹੀ ਆ। ਦੇਖਦੇ ਆ, ਭਰਾਉਣੇ ਆ ਢੋਲੀਆਂ ਉਹਨਾਂ ਨਾਲ ਜਾ ਕੇ। ਇੱਧਰ ਸਬਜ਼ੀ 'ਚ ਮੇਰੇ ਮਾਰਨ ਆਏ ਸੀ ਗੇੜਾ, ਮੈਂ ਕਿਹਾ ਚੱਲਦੇ ਆ ਸਬਜ਼ੀ ਗੇੜਾ ਫੇੜਾ ਦੇਖ ਲਈਏ, ਕਿਹੋ ਜਿਹੀਆਂ ਇਹਨਾਂ ਦੀਆਂ ਮਿਰਚਾਂ। ਢੋਲੀਆਂ ਭਰਾ ਦਈਏ ਚੱਲ ਕੇ। ਔਖਾ ਤਰੀਕਾ ਹਨਾ ਚੱਕਣ ਵਾਲਾ, ਇਹ ਤਾਂ ਚਕਾਉਣੀ ਨਹੀਂ ਪੈਂਦੀ ਢੋਲੀ, ਡੱਗੀ ਉੱਚੀ ਆ, ਆਪਦੇ ਆਪ ਹੀ ਚੱਕੀ ਜਾਂਦੀ ਆ। ਚਾਰ ਪਾਏ ਤਿੰਨ ਹੱਥ ਡੱਗੀ ਦੇ ਉੱਤੇ। ਐਡਵਾਂਸ ਮੈਨੂੰ ਅਸੀਂ, ਮੈਂ ਚਾਰ ਦਾ ਹਿਸਾਬ ਚਲਾਈ ਜਾਂਦਾ ਨਾ, ਮੈਂ ਵਿੱਚ ਆਪ ਦਾ ਜੋੜੀ ਜਾਂਦਾ।
ਓਏ ਸਾਡੂ ਲਿਆਉਣਾ ਨਾ, ਖੁਸ਼ੀ ਹੋਈ। ਆਪ ਦਾ ਹਿਸਾਬ ਲਾਈ।
ਅੱਜ ਇੱਧਰੋਂ ਨਿਬੜ ਜੂ ਕੰਮ, ਚੱਲ।
ਆਪ ਦਾ ਲਾਈ।
ਆਹ ਦੇਖੋ ਕਣਕ ਵਧੀਆ ਇਹ। ਦੇਖੋ। ਨਾ ਬਾਈ, ਚਾਹ ਚੂਹ ਨਹੀਂ ਪੀਂਦੇ ਆਪਾਂ। ਤਾਂ ਤੁਹਾਡੀ ਸਬਜ਼ੀ ਦੇਖ ਕੇ ਆਇਆ ਮੈਂ ਤਾਂ।
ਆਪਣੀ ਚਾਹ ਤੰਗ ਕਰੂਗੀ।
ਬਹੁਤ ਦਿਨ ਵਧੀਆ ਲੱਗੇ ਨੇ। ਕਣਕਾਂ ਕੁਣਕਾਂ ਇੱਧਰ ਸਾਰੇ ਬਹੁਤ ਵਧੀਆ ਨੇਗੀਆਂ। ਦੇਖੋ, ਕਣਕਾਂ ਬਹੁਤ ਸੋਹਣੀਆਂ ਨੇ ਇੱਧਰ। ਜੇ ਇਸ ਤਰ੍ਹਾਂ ਦੋ ਤਿੰਨ ਦਿਨ ਲੱਗੇ ਨਾ, ਸਾਰੇ ਲੋਕ ਸਪਰੇਹਾਂ ਤੇ। ਅੱਜ ਹੀ ਪੂਰਾ ਜ਼ੋਰ ਪੈ ਗਿਆ, ਕੱਲ੍ਹ ਦਾ ਹੀ, ਕੱਲ੍ਹ ਤੇ ਅੱਜ ਦੋ ਦਿਨ ਵਧੀਆ ਸਪਰੇਹਾਂ ਦਾ ਲੱਗਿਆ। ਓਕੇ ਬਾਈ, ਸਤਿ ਸ੍ਰੀ ਅਕਾਲ।